ਹੈਲੋ ਜੀ, ਸਤਿ ਸ੍ਰੀ ਅਕਾਲ, ਨਮਸਤੇ, ਆਦਾਬ, ਜੈ ਮਾਤਾ ਦੀ, ਰਾਮ ਰਾਮ। ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ ਡੇਲੀ ਲਾਈਫ ਬਲੌਗ ਤੇ। ਅੱਜ ਅਸੀਂ ਬਣਾਉਣ ਲੱਗੇ ਆ, ਅੱਜ ਮਿੱਸੀ ਰੋਟੀ ਬਣਾਉਣ ਲੱਗੇ ਆ ਤੇ ਉਹਦੀ ਤਿਆਰੀ ਕਰਾਂਗੇ ਹੁਣ ਅਸੀਂ। ਮੰਮੀ, ਕੀ ਕੀ ਪਾਉਣਾ ਮਿੱਸੀ ਰੋਟੀ 'ਚ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਬਣਾਵਾਂਗੇ ਵੇਸਣ ਤੇ ਬਾਥੂ ਵਾਲੀ ਮਿੱਸੀ ਰੋਟੀ। ਤੇ ਇਹਦੇ ਮਿੱਸੀ ਰੋਟੀ ਦਾ ਆਟਾ ਗੁੰਨਣ ਦਾ ਤਰੀਕਾ ਜਿਹੜਾ ਉਹ ਤੁਹਾਨੂੰ ਦੱਸਾਂਗੇ ਵੀ ਮਿੱਸੀ ਰੋਟੀ ਦਾ ਆਟਾ ਜਿਹੜਾ ਉਹ ਕਿਸ ਤਰ੍ਹਾਂ ਗੁੰਨੀਦਾ ਵਾ। ਤੇ ਵੈਸੇ ਤੇ ਸਾਰਿਆਂ ਦੇ ਘਰ ਬਣਦੀ ਆ ਮਿੱਸੀ ਰੋਟੀ, ਪਰ ਸਾਡੇ ਤਰੀਕੇ ਨਾਲ ਤੁਸੀਂ ਆਟਾ ਗੁੰਨਿਓ ਤੇ ਮਿੱਸੀ ਰੋਟੀ ਵਾਲਾ ਆਟਾ ਜਿਹੜਾ ਬਹੁਤ ਵਧੀਆ ਗੁੱਝੂਗਾ। ਤੇ ਹੁਣ ਆਪਾਂ ਉੱਪਰੋਂ ਕੋਠੇ ਤੇ ਸਾਡੇ ਬਾਥੂ ਆ ਤੇ ਉਹ ਤੋੜ ਲਿਆਉਂਦੇ ਆ ਛੱਤ ਤੋਂ।
ਕੋਠੇ ਤੇ ਬਾਥੂ ਵਾਧੂ ਲੱਗਾ, ਬੂਟੇ ਲਾਏ ਨਾ, ਆਪੇ ਉਗਾਇਆ ਕਿ ਮੈਂ ਆਪੇ ਆਪ ਲਾਇਆ?
ਨਹੀਂ, ਆਪ ਲਾਇਆ।
ਇਹ ਕਿੱਥੋਂ ਲਿਆਂਦਾ ਇਹ?
ਇਹ ਹਿਮਾਚਲ ਤੋਂ ਲਿਆਂਦਾ ਵੀ।
ਅੱਛਾ।
ਹਿਮਾਚਲ ਤੋਂ ਬੀਜ ਲਿਆਂਦਾ ਸੀ ਤੇ ਉਹ ਇਹ ਪਹਾੜੀ ਬਾਥੂ ਹੁੰਦਾ ਨਾ, ਤੇ ਬਹੁਤ ਵਧੀਆ ਬਣਦਾ, ਸਾਗ 'ਚ ਵੀ ਪਾ ਲਓ ਤਾਂ ਵੀ ਬੜਾ ਵਧੀਆ ਬਣਦਾ। ਆਟੇ 'ਚ ਗੁੰਨ ਲਓ, ਰੋਟੀ ਬਣਾ ਲਓ ਤੇ ਬਾਥੂ ਵਾਲੀ ਰੋਟੀ ਬਹੁਤ ਵਧੀਆ ਬਣਦੀ ਆ।
ਪਿੰਡ ਬੜਾ ਲੱਗਾ ਹੁੰਦਾ ਸਾਡੇ ਬਾਥੂ ਤੁਸੀਂ ਦਿੱਤੇ ਹਨਾ ਮੈਂ।
ਹਾਂ, ਇੱਕ ਬਾਥੂ ਤੇ ਕਹਿੰਦਾ ਇਹ ਦਰਖਤ ਵਾਂਗੂ ਤਾਂ ਗਾਂਹ ਤਾਂ ਵੱਧਦਾ ਜਾਂਦਾ।
ਜੇ ਜਿੱਥੇ ਸੂਰ ਰੱਖੇ ਹੁੰਦੇ ਗੱਬਰ ਨੇ।
ਹਾਂ ਹਾਂ।
ਕਿੰਨਾ ਲੱਗਾ ਹੁੰਦਾ ਉੱਥੋਂ ਅਸੀਂ ਬੜਾ ਤੋੜ ਤੋੜ ਸਾਗ ਬਣਾਉਂਦੇ ਹੁੰਦੇ ਆ। ਪਿੰਡਾਂ 'ਚ ਵਾਧੂ ਹੁੰਦੇ ਆ ਸਾਗ, ਬਾਥੂ, ਕੱਦੂ, ਇਹ ਸਬਜ਼ੀਆਂ ਵਾਧੂ ਪਿੰਡਾਂ 'ਚ। ਸ਼ਹਿਰਾਂ 'ਚ ਤਾਂ ਮੁੱਲ ਲੈ ਕੇ ਖਾਣੀਆਂ ਪੈਂਦੀਆਂ, ਪਿੰਡਾਂ 'ਚ ਤਾਂ ਉਂਝ ਹੀ ਵਾਧੂ ਹੁੰਦੀਆਂ।
ਪਰ ਕੋਈ ਤੋੜਨ ਨੀ ਨਾ ਦਿੰਦਾ ਅੱਜ ਕੱਲ੍ਹ। ਅਸੀਂ ਆਪ ਘਰ ਬੜੀਆਂ ਬੀਜਦੇ ਹਾਂ ਪਿੰਡ।
ਅਸੀਂ ਘਰ ਦੇ ਸਾਹਮਣੇ ਬੜੀ ਸਬਜ਼ੀ ਲਾਈ ਹੁੰਦੀ ਸੀ।
ਥੱਲੇ ਕਰ ਹੱਥ ਆਪਣਾ, ਮੂੰਹ ਤੇ ਗਾੜੀ ਕਰਦੇ।
ਕੋਠੇ ਤੇ ਕੁੱਤਾ ਵੀ ਐਵੇਂ ਚਾਉ ਚਾਉ ਕਰਨ ਦੇ। ਲੋ ਜੀ, ਬਾਲਣ ਆਪਣਾ ਸੁੱਕ ਗਿਆ ਜਿਹੜਾ ਅਸੀਂ ਇਕੱਠਾ ਕਰਕੇ ਲਿਆਂਦਾ ਪਲਾਟ ਚੋਂ। ਆਹੋ, ਪੱਤੇ ਸਾਰੇ ਝੜ ਗਏ ਤੇ ਹੁਣ ਇਹਨੂੰ ਆਪਾਂ ਸਾਈਡ ਤੇ ਕਰਕੇ ਨਾ ਬਾਲਣ ਚੰਗੀ ਤਰ੍ਹਾਂ ਝਾੜ ਕੇ ਤੇ ਇਹਦੇ ਥੱਲੋਂ ਸਾਈਡ ਤੇ ਕਰਕੇ ਤੇ ਪੱਤੇ ਹੋਣ ਦੇਣੇ ਮੁੜ ਕੇ ਚੰਗੀ ਤਰ੍ਹਾਂ ਸਫਾਈ ਨਾਲ ਰੱਖਾਂਗੇ ਹੁਣ ਇਹਨੂੰ। ਅੱਜ ਦੀ ਦਿਹਾੜੀ ਸੁੱਕ ਲੈਣ ਦਿੰਦੇ ਆ ਹਨਾ ਮੈਂ, ਅੱਜ ਦੀ ਦਿਹਾੜੀ ਲੱਗ ਜਾਣੀ ਇਹਨੂੰ ਸੁੱਕਣ ਲੱਗਿਆ।
ਹਾਂ, ਚੁੱਲ੍ਹਾ ਜਿਹੜਾ ਬਾਲਿਆ ਕਰਾਂਗੇ।
ਹਾਂ, ਫਿਰ ਪੱਤੇ ਆਪੇ ਝੜ ਜਾਣੇ ਇਹਦੇ। ਕਿੱਥੇ?
ਆਵੇ।
ਹੂੰ, ਫੁੱਲ ਕਿੱਡੇ ਵਧੀਆ ਖਿੜੇ।
ਫੁੱਲ ਬਹੁਤ ਸੋਹਣੇ ਖਿੜੇ ਆ, ਇਹ ਪੀਲੇ ਰੰਗ ਦੇ ਆ, ਸਾਰੇ ਤਰ੍ਹਾਂ ਦੇ ਆ ਨਾ। ਉਹ ਵੀ ਹੈਗੀ ਆ, ਨਾਭੀ ਕਲਰ ਵੀ ਹੈਗਾ ਵਿੱਚ।
ਹੂੰ ਹੂੰ।
ਗੁਲਾਬ ਆ ਤੇ ਇਹਦੇ ਤੁਰ ਪਿਆ ਆਹ ਸਾਡੀ ਅਪਰਾਜਿਤਾ ਵੇਖੋ ਕਿੱਡੀ ਸੋਹਣੀ ਹੋਣ ਡਈ ਆ।
ਟਮਾਟਰਾਂ ਦਾ ਬੂਟਾ ਸੁੱਕ ਗਿਆ ਮੈਂ।
ਦੇਖੋ ਅਪਰਾਜਿਤਾ ਦੇ ਫੁੱਲ ਵਿਗਾੜ।
ਨੀਲੇ ਨੀਲੇ ਕਿੱਡੇ ਸੋਹਣੇ ਲੱਗੇ।
ਇਹ ਜ਼ਰੂਰ ਹੋਣੀ ਚਾਹੀਦੀ ਘਰ ਦੇ ਵਿੱਚ ਨਾ ਬਹੁਤ। ਆਹ ਸਾਡੇ ਟਮਾਟਰਾਂ ਦੇ ਬੂਟੇ ਹੁਣ ਸੁੱਕਦੇ ਜਾਂਦੇ ਆ, ਲਾਲ ਹੋ ਜਾਣਗੇ ਨਾ।
ਬਾਹਰ ਚਲ ਗਏ ਇਹਨਾਂ ਦੇ ਹੁਣ।
ਆਹ ਅਮਰੂਦ ਦਾ ਬੂਟਾ ਉੱਗਿਆ ਵਿੱਚ ਤੇ ਆਹ ਜਿਹੜੇ ਟਮਾਟਰ ਇਹ ਵੀ ਆਪਾਂ ਤੋੜ ਲੈਂਦੇ ਅੱਜ, ਫਿਰ ਰਹਿਣ ਦੀਏ।
ਰਹਿਣ ਦੋ,
ਕਿੰਨੇ ਸੋਹਣੇ ਲੱਗੇ ਤੇ ਹੁਣ
ਤੋੜੋ ਫਿਰ। ਮੈਂ ਬਾਥੂ ਆ, ਬਾਥੂ ਕਿੱਡਾ ਵੱਡਾ ਹੋਇਆ ਉਹ,
ਬਾਥੂ ਦੇ ਪੱਤੇ ਪੱਤੇ ਤੋੜ ਲੈਂਦੇ ਆ, ਫਿਰ ਸਾਗ ਬਣਾਵਾਂਗੇ ਨਾ ਜਿੱਦਣ, ਉਦਣ ਤੋੜਾਂਗੇ।
ਕਿੰਨਾ ਵੱਡਾ ਬੂਟਾ। ਹੂੰ।
ਪੱਤੇ ਪੱਤੇ ਤੋੜ ਲੈਂਦੇ ਆ।
ਤੁਹਾਨੂੰ ਓਨਾ ਚਿਰ ਮੈਂ ਦੂਜੇ ਬੂਟੇ ਵਿਖਾਉਣਾ। ਆਹ ਵੀ ਟਮਾਟਰਾਂ ਦਾ ਬੂਟਾ। ਮੈਂ ਲਾਲ ਕਿਉਂ ਨਹੀਂ ਹੋਣ ਡੇ ਟਮਾਟਰ? ਆਹ ਜਿਹੜੇ ਲੱਗੇ ਚਿੱਟੇ ਚਿੱਟੇ।
ਇਹ ਬੂਟਾ ਉਹ ਪਰੇ ਡਾਹਣੀ ਟੁੱਟ ਗਈ ਜਿੱਦਣ ਆਪਾਂ ਬਾਲਣ ਜਿਹਾ ਸੁੱਟਿਆ।
ਲੋ ਜੀ, ਤਿਆਰੀ ਕਰ ਲਈ ਸਾਰੀ, ਚੀਜ਼ਾਂ ਸਾਰੀਆਂ ਇਕੱਠੀਆਂ ਕਰਕੇ ਰੱਖ ਲਈਆਂ ਵਾ, ਜੋ ਜੋ ਵਿੱਚ ਪੈਣਾ ਵਾ। ਤੇ ਮੰਮੀ ਤੁਹਾਨੂੰ ਆਪ ਦੱਸਣਗੇ ਕੀ ਕੀ ਪੈਣਾ ਵਿੱਚ। ਮੰਮੀ ਜੀ, ਕੀ ਕੀ ਪਾਉਣਾ ਫਿਰ ਆਟੇ 'ਚ?
ਅੱਜ ਆਪਾਂ ਮਿੱਸੀ ਰੋਟੀ ਵਾਲਾ ਆਟਾ ਜਿਹੜਾ ਉਹ ਗੁੰਨਾਂਗੇ ਤੇ ਉਹਦੀ ਜਾਂਚ ਦੱਸਾਂਗੇ ਆਪਾਂ ਕਿ ਮਿੱਸੀ ਰੋਟੀ ਦਾ ਆਟਾ ਜਿਹੜਾ ਵਾ ਉਹ ਕਿਸ ਤਰ੍ਹਾਂ ਗੁੰਨੀਦਾ ਵਾ ਤੇ ਇਹਦੇ ਵਿੱਚ ਕੀ ਕੀ ਪੈਂਦਾ ਵਾ, ਇਹ ਵੀ ਤੁਹਾਨੂੰ ਦੱਸਦੇ ਆਂ। ਇਹਦੇ ਵਾਸਤੇ ਆਪਾਂ ਇੱਕ ਕੌਲੀ ਵੇਸਣ ਲਿਆ ਵਾ ਤੇ ਓਨਾ ਹੀ ਆਪਾਂ ਆਟਾ ਲਿਆ ਵਾ। ਇੱਕ ਕੌਲੀ ਵੇਸਣ ਤੇ ਇੱਕ ਕੌਲੀ ਆਟਾ। ਵੇਸਣ ਨੂੰ ਵੀ ਆਪਾਂ ਚੰਗੀ ਤਰ੍ਹਾਂ ਛਾਣ ਲਿਆ ਤੇ ਆਟੇ ਨੂੰ ਵੀ ਆਪਾਂ ਚੰਗੀ ਤਰ੍ਹਾਂ ਛਾਣ ਲਿਆ। ਆ ਲਿਆ ਆਪਾਂ ਬਾਥੂ, ਆਹ ਦੁੱਧ ਲਿਆ ਆਪਾਂ ਥੋੜਾ ਜਿਹਾ, ਦੁੱਧ ਦੇ ਵਿੱਚ ਆਟਾ ਗੁੰਨਾਂਗੇ। ਆਹ ਬਾਥੂ ਲਿਆ ਆਪਾਂ ਤੇ ਬਾਥੂ ਨੂੰ ਆਪਾਂ ਚੰਗੀ ਤਰ੍ਹਾਂ ਧੋ ਕੇ ਤੇ ਬਰੀਕ ਬਰੀਕ ਕੱਟ ਲਿਆ ਵਾ। ਆਹ ਪਿਆਜ਼ ਇੱਕ ਆਪਾਂ ਇਹਨੂੰ ਵੀ ਬਰੀਕ ਬਰੀਕ ਚੰਗੀ ਤਰ੍ਹਾਂ ਧੋ ਕੇ ਤੇ ਫਿਰ ਕੱਟ ਲਿਆ। ਆਹ ਹਰੀਆਂ ਮਿਰਚਾਂ, ਇਹਨਾਂ ਨੂੰ ਧੋ ਕੇ ਤੇ ਆਪਾਂ ਗ੍ਰਾਈਂਡ ਕਰ ਲਿਆ ਵਾ। ਤੁਸੀਂ ਮਿਰਚ ਜਿਹੜੀ ਆ ਉਹ ਆਪਣੇ ਸਵਾਦ ਅਨੁਸਾਰ ਪਾ ਸਕਦੇ, ਜਿਸ ਤਰ੍ਹਾਂ ਦੇ ਤੁਸੀਂ ਖਾਂਦੇ ਜੋ ਉਸ ਤਰ੍ਹਾਂ ਦੇ ਤੁਸੀਂ ਪਾ ਸਕਦੇ ਜੋ। ਆਹ ਆਪਾਂ ਨਾਰਦਾਣਾ ਲਿਆ ਵਾ, ਨਾਰਦਾਣਾ ਪਾਵਾਂਗੇ। ਨਾਰਦਾਣਾ ਪਾਉਣ ਨਾਲ ਕੀ ਹੁੰਦਾ ਕਿ ਮਿੱਸੀ ਰੋਟੀ ਜਿਹੜੀ ਆ ਬਹੁਤ ਵਧੀਆ ਸਵਾਦ ਲੱਗਦੀ ਆ। ਤੇ ਆਹ ਜਵੈਣ ਪਾਵਾਂਗੇ ਵਿੱਚ ਆਪਾਂ ਤੇ ਬਾਕੀ ਮਿਰਚ ਮਸਾਲੇ ਪਾਵਾਂਗੇ। ਤੇ ਹੁਣ ਆਪਾਂ ਤੁਹਾਨੂੰ ਆਟਾ ਜਿਹੜਾ ਵਾ ਉਹ ਗੁੰਨਣ ਦੀ ਜਾਚ ਦੱਸਦੇ ਹਾਂ।
ਹੁਣ ਮੰਮੀ, ਪਹਿਲਾਂ ਕੀ ਪਾਉਣਾ ਵਿੱਚ?
ਇਹਦੇ ਵਿੱਚ ਪਹਿਲਾਂ ਪਾਵਾਂਗੇ ਆਪਾਂ ਆਟਾ। ਆਟਾ ਆਪਾਂ ਕੌਲੀ ਇੱਕ ਲਿਆ। ਫਿਰ ਪਾਵਾਂਗੇ ਆਪਾਂ ਵੇਸਣ। ਵੇਸਣ ਵੀ ਆਪਾਂ ਓਨਾ ਹੀ ਲਿਆ ਜਿੰਨਾ ਆਟਾ ਲਿਆ। ਫਿਰ ਪਾਵਾਂਗੇ ਆਪਾਂ ਬਾਥੂ।
ਤੁਸੀਂ ਬਸ ਵੀਡੀਓ ਤੇ ਬਣੇ ਰਹੋ, ਵੀਡੀਓ ਬੜੀ ਵਧੀਆ ਹੋਣ ਵਾਲੀ ਜੇ। ਪੂਰਾ ਤੁਹਾਨੂੰ ਪਤਾ ਚੱਲ ਜਾਊਗਾ ਮਿੱਸੀ ਰੋਟੀ ਦਾ ਆਟਾ ਕਿੱਦਾਂ ਗੁੰਨੀਦਾ। ਜਿਹੜੇ ਮੇਰੇ ਵੀਰ ਭਰਾ ਬਾਹਰ ਬੈਠੇ ਆ, ਬਾਹਰਲੇ ਮੁਲਕਾਂ 'ਚ, ਉਹਨਾਂ ਵਾਸਤੇ ਬਹੁਤ ਵਧੀਆ ਵੀਡੀਓ ਆ। ਪੂਰੀ ਵੇਖਿਓ ਸ਼ੁਰੂ ਤੋਂ ਲੈ ਕੇ ਐਂਡ ਤੱਕ। ਭੈਣਾਂ ਮੇਰੀਆਂ ਵੀ ਜਿਹੜੀਆਂ ਬਾਹਰ ਬੈਠੀਆਂ, ਉਹ ਵੀ ਵੇਖਣ।
ਤੇ ਆਹ ਵੇਖੋ, ਪਿਆਜ਼ ਲਿਆ ਇੱਕ ਆਪਾਂ ਤੇ ਇਹਨੂੰ ਬਰੀਕ ਬਰੀਕ ਕੱਟ ਲਿਆ, ਇਹ ਵੀ ਪਾਵਾਂਗੇ ਵਿੱਚ ਆਪਾਂ ਮਿੱਸੀ ਰੋਟੀ ਦੇ। ਅੱਜ ਅਸੀਂ ਬੜੇ ਦੇਰ ਬਾਅਦ ਮਿੱਸੀ ਰੋਟੀ ਬਣਾਉਣ ਲੱਗੇ ਆ। ਤੇ ਇਹਦਾ ਆਟਾ ਜਿਹੜਾ ਗੁੰਨਣ ਦਾ ਇਹ ਵੀ ਢੰਗ ਹੁੰਦਾ ਵਾ। ਆਹ ਆਪਾਂ ਹਰੀਆਂ ਮਿਰਚਾਂ ਲਈਆਂ ਵਾ। ਹਰੀ ਮਿਰਚ ਆਟੇ ਦੇ ਵਿੱਚ ਪਤਾ ਨਹੀਂ ਲੱਗਦਾ ਵੈਸੇ, ਕਰਾਰੀ ਜਿਹੀ ਰੋਟੀ ਜਿਹੜੀ ਹੈ ਸਵਾਦ ਲੱਗਦੀ ਆ। ਤੇ ਆਪਾਂ ਪਾਈਆਂ ਥੋੜੀਆਂ ਹੀ ਆ, ਤੁਸੀਂ ਆਪਣਾ ਵੇਖ ਲਿਓ। ਤੇ ਹੁਣ ਆਪਾਂ ਪਾਵਾਂਗੇ ਅੱਧਾ ਕੁ ਚਮਚਾ ਜਵੈਣ ਦਾ ਪਾਵਾਂਗੇ ਤੇ ਇਹਨੂੰ ਹੱਥ ਦੇ ਨਾਲ ਨਾ ਇੰਜ ਮਸਲ ਲਾਂਗੇ, ਹੂੰ ਅੱਧਾ ਚਮਚਾ ਜਵੈਣ ਦਾ ਪਾਤਾ ਆਪਾਂ,
ਕ੍ਰਸ਼ ਕਰ ਲੈਣਾ, ਕਿਉਂਕਿ ਇਹਦਾ ਟੇਸਟ ਬਹੁਤ ਵਧੀਆ ਆਉਂਦਾ।
ਤੇ ਇੱਕ ਚਮਚਾ ਆਪਾਂ ਨਾਰਦਾਣੇ ਦਾ ਪਾਵਾਂਗੇ, ਕਿਉਂਕਿ ਨਾਰਦਾਣਾ ਪਾਉਣਾ ਜਿਹੜਾ ਨਾ ਇਹ ਮਿੱਸੀ ਰੋਟੀ ਦੇ ਵਿੱਚ ਬਹੁਤ ਟੇਸਟੀ ਲੱਗਦਾ ਵਾ। ਤੇ ਹੁਣ ਆਪਾਂ ਨਮਕ ਪਾਵਾਂਗੇ। ਨਮਕ ਤੁਸੀਂ ਆਪਣੇ ਸਵਾਦ ਦੇ ਅਨੁਸਾਰ ਪਾਉਣਾ ਵਾ, ਤੇ ਆਪਾਂ ਚਮਚਾ ਛੋਟਾ ਨਾ ਤੇ ਆਪਾਂ ਇੱਕ ਚਮਚਾ ਨਮਕ ਦਾ ਪਾਵਾਂਗੇ ਬਸ। ਤੇ ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਥੋੜਾ ਜਿਹਾ ਕਾਲੀ ਮਿਰਚ ਤੇ ਜੀਰਾ, ਧਨੀਆ, ਇਹ ਸਾਰਾ ਮਿਕਸ ਕਰਕੇ ਨਾ ਆਪਾਂ ਘਰ ਪੀਸਿਆ ਮਸਾਲਾ, ਉਹ ਅੱਧਾ ਕੁ ਚਮਚਾ ਪਾਵਾਂਗੇ।
ਚਮਚਾ ਛੋਟਾ ਵਾ ਸਾਡਾ।
ਥੋੜੀ ਜਿਹੀ ਆਪਾਂ ਦੇਗੀ ਮਿਰਚ ਪਾ ਦਾਂਗੇ, ਥੋੜੀ ਜਿਹੀ ਆਪਾਂ ਹਲਦੀ ਪਾ ਦਾਂਗੇ, ਜ਼ਿਆਦਾ ਨਹੀਂ ਪਾਉਣੀ।
ਕਿਉਂ ਬਣਦੀ ਕਿ ਨਹੀਂ ਗੱਲਬਾਤ ਪੂਰੀ?
ਥੋੜੀ ਜਿਹੀ ਆਪਾਂ ਲਾਲ ਮਿਰਚ ਪਾ ਦਾਂਗੇ। ਤੇ ਵੇਖੋ ਆਟੇ ਦੇ ਵਿੱਚ ਨਾ ਆਪਾਂ ਮਿਕਸ ਕਰ ਲਾਂਗੇ ਇਹਨਾਂ ਨੂੰ ਚੀਜ਼ਾਂ ਨੂੰ। ਆਪਾਂ ਪਰਾਤ ਨੂੰ ਚੰਗੀ ਤਰ੍ਹਾਂ ਧੋ ਲਿਆ ਸੀ। ਤਿੰਨ ਚਾਰ ਗੱਲਾਂ ਦਾ ਧਿਆਨ ਜਿਹੜਾ ਭੈਣਾਂ ਨੂੰ ਤੇ ਭੈਣਾਂ ਨੂੰ ਤਾਂ ਜਾਚ ਹੁੰਦੀ ਆ, ਧੀਆਂ ਜਿਹੜੀਆਂ ਬਾਹਰ ਰਹਿੰਦੇ ਆ ਪਰਦੇਸਾਂ ਦੇ ਵਿੱਚ, ਤੇ ਕਈਆਂ ਨੂੰ ਮਿੱਸੀ ਰੋਟੀ ਦਾ ਆਟਾ ਜਿਹੜਾ ਵਾ ਉਹ ਨਹੀਂ ਗੁੰਨਣਾ ਆਉਂਦਾ, ਤੇ ਫਿਰ ਇਸ ਤਰ੍ਹਾਂ ਗੁੰਨ ਕੇ ਤੇ ਰੋਟੀ ਜਿਹੜੀ ਆ ਉਹ ਬਹੁਤ ਹੀ ਵਧੀਆ ਲੱਗਦੀ ਆ। ਸਵੇਰੇ ਨਾਸ਼ਤੇ 'ਚ ਖਾਓ, ਦਹੀਂ ਦੇ ਨਾਲ ਖਾਓ, ਤੇ ਭਾਵੇਂ ਮਲਾਈ
ਮਲਾਈ ਨਾ ਖਾਓ, ਦੇਸੀ ਘਿਓ ਨਾ ਖਾਓ, ਮਜ਼ਾ ਆ ਜਾਂਦਾ।
ਘਿਓ ਨਾਲ ਖਾਓ, ਬਹੁਤ ਸਵਾਦ ਲੱਗਦੀ ਆ। ਤੁਸੀਂ ਇੱਕ ਵਾਰੀ ਸਾਡੇ ਤਰੀਕੇ ਨਾਲ ਬਣਾ ਕੇ ਵੇਖਣੀ, ਬਹੁਤ ਵਧੀਆ ਬਣੂਗੀ। ਤੇ ਹੁਣ ਆਪਾਂ ਇਹਦੇ 'ਚ ਦੁੱਧ ਨਾਲ ਆਟਾ ਗੁੰਨਾਂਗੇ, ਜੇ ਜੇ ਲੋੜ ਪਈ ਤਾਂ ਆਪਾਂ ਫੇਰ ਪਾਣੀ ਪਾਵਾਂਗੇ, ਤੇ ਥੋੜਾ ਥੋੜਾ ਪਾ ਕੇ ਨਾ ਤੇ ਫੇਰ ਆਪਾਂ ਆਟਾ ਗੁੰਨਾਂਗੇ। ਦੁੱਧ ਦੇ ਵਿੱਚ ਦੁੱਧ ਪਾਉਣ ਨਾਲ ਕੀ ਹੁੰਦਾ ਵਾ ਕਿ ਆਟਾ ਜਿਹੜਾ ਨਾ ਬਹੁਤ ਹੀ ਨਰਮ ਜਿਹੜਾ ਨਾ ਉਹ ਗੁੱਝਦਾ ਵਾ, ਤੇ ਰੋਟੀ ਜਿਹੜੀ ਹੈ ਨਾ ਬਹੁਤ ਨਰਮ ਨਰਮ ਬਣਦੀ ਆ, ਕਿਉਂਕਿ ਸਾਰੇ ਖਾ ਸਕਦੇ ਆ। ਫਿਰ ਜਵਾਨ ਬੱਚੇ ਖਾਣ, ਜਵਾਨ ਖਾਣ, ਬਜ਼ੁਰਗ ਖਾਣ, ਸਾਰੇ ਖਾ ਸਕਦੇ ਆ, ਕਿਉਂਕਿ ਪੋਲੀ ਰੋਟੀ ਜਿਹੜੀ ਹੈ ਨਾ ਉਹ ਵਧੀਆ ਲੱਗਦੀ ਆ। ਤੇ ਆਪਾਂ ਥੋੜਾ ਥੋੜਾ ਆਟਾ ਪਾ ਦੁੱਧ ਪਾ ਕੇ ਨਾ ਫਿਰ ਆਪਾਂ ਨੂੰ ਜਿੰਨੀ ਲੋੜ ਉਹ ਆਪਾਂ ਪਾਣੀ ਪਾ ਦਾਂਗੇ।
ਮੈਨੂੰ ਜਾਚ ਨਹੀਂ ਮੰਮੀ ਮਿੱਸੀ ਰੋਟੀ ਦਾ ਆਟਾ ਗੁੰਨਣ ਦੀ, ਅੱਜ ਉਹ ਵੀ ਜਾਚ ਆ ਗਈ।
ਤੇ ਇਹਨੂੰ ਆਪਾਂ ਨਾ ਪੁਰਾਣੇ ਮਤਲਬ ਕਿ ਸਾਡੇ ਦੱਸ ਦੱਸਦੇ ਆ ਸਾਰੇ ਘਰ ਦੇ, ਮਤਲਬ ਮੰਮੀ ਸਾਡੀ, ਫਿਰ ਦਾਦੀ, ਤੇ ਵੀ ਮਿੱਸੀ ਰੋਟੀ ਜਿਹੜੀ ਹੈ ਤੰਦੂਰ ਤੇ ਵੀ ਲੱਥ ਜਾਂਦੀ ਆ। ਤੰਦੂਰ ਦੀ ਰੋਟੀ ਜਿਹੜੀ ਨਾ ਇਹ ਵੀ ਬਹੁਤ ਵਧੀਆ ਲੱਗਦੀ ਮਿੱਸੀ ਰੋਟੀ, ਕਿੰਨੀ ਵਧੀਆ ਬਣਦੀ ਆ ਤੇ ਕਿੰਨੀ ਟੇਸਟੀ ਬਣਦੀ ਆ। ਸਾਰੇ ਬੱਚੇ ਵੀ ਸਾਰੇ ਖੁਸ਼ ਹੋ ਕੇ ਖਾਣਗੇ।
ਬੱਲੇ ਬੱਲੇ ਹੋ ਜਾਣੀ।
ਹਮ
ਕਲਰ ਬਦਲ ਗਿਆ ਨਾ, ਵੇਸਣ ਦਾ ਰੰਗ ਵਰਗੇ, ਸਮੈਲ ਵੀ ਆਉਣ ਡਿਆ ਪਈ, ਜਿੱਦਾਂ ਛੋਲਿਆਂ ਦੀ ਦਾਲ ਨਹੀਂ ਹੁੰਦੀ, ਇਦਾਂ ਸਮੈਲ ਆਉਣ ਡਿਆ ਪਈ।
ਤੇ ਹੁਣ ਆਪਾਂ ਜਿਹੜਾ ਆਟਾ ਜਿਹੜਾ ਵਾ ਚੰਗੀ ਤਰ੍ਹਾਂ ਗੁੰਨਣਾ ਵਾ।
ਤੇ ਇਹ ਆਟਾ ਜਿਹੜਾ ਨਾ ਵੇਸਣ ਵਾਲਾ, ਇਹ ਥੋੜਾ ਥੋੜਾ ਫਿਰ ਪਰਾਤ ਦੇ ਨਾਲ ਚਿਪਕਦਾ। ਇਹਨੂੰ ਆਪਾਂ ਥੋੜਾ ਥੋੜਾ ਪਾਣੀ ਲਾ ਕੇ ਨਾ ਤੇ ਫੇਰ ਇਹਨੂੰ ਸਾਫ਼ ਕਰਨਾ।
ਜਦੋਂ ਇਹ ਗੁੱਝ ਗਿਆ ਨਾ, ਫਿਰ ਆਪੇ ਚਿਪਕਣੋਂ ਹਟ ਜਾਣਾ ਇਹ।
ਤੇ ਦੂਜੀ ਗੱਲ ਇਹ ਕਿ ਸਭ ਤੋਂ ਮੇਨ ਗੱਲ ਇਹ ਆ ਕਿ ਜਦੋਂ ਵੀ ਆਟਾ ਗੁੰਨੋ, ਸਿਰ ਢੱਕ ਕੇ ਗੁੰਨਣਾ ਚਾਹੀਦਾ ਵਾ ਤੇ ਵਾਹਿਗੁਰੂ ਦਾ ਜਾਪ ਜਿਹੜਾ ਵਾ ਉਹ ਜ਼ਰੂਰ ਕਰਨਾ ਚਾਹੀਦਾ ਵਾ, ਕਿਉਂਕਿ ਵਾਹਿਗੁਰੂ ਨੇ ਸਾਨੂੰ ਰਿਜ਼ਕ ਦਿੱਤਾ, ਅੰਨ ਦਿੱਤਾ, ਉਹੀ ਸਾਡਾ ਢਿੱਡ ਭਰਨ ਵਾਲਾ। ਤੇ ਆਪਾਂ ਉਹਦਾ ਨਾਮ ਲੈ ਕੇ ਤੇ ਆਟਾ ਗੁੰਨਾਂਗੇ, ਪਰ ਆਟੇ ਨੂੰ ਢੱਕ ਕੇ ਸਿਰ ਤੇ ਫੇਰ ਗੁੰਨਣਾ ਚਾਹੀਦਾ ਵਾ। ਤੇ ਇਹ ਸਿਆਣੇ ਜਿਹੜੇ ਉਹ ਕਹਿੰਦੇ, ਤੇ ਜਿਹੜੀਆਂ ਸਿਆਣੀਆਂ ਗੱਲਾਂ ਵਾ ਉਹ ਵੀ ਸਾਰੀਆਂ ਕੰਮ ਆਉਂਦੀਆਂ ਵਾ। ਕਹਿੰਦਾ ਸਿਆਣੇ ਦਾ ਕਹਿੰਦੇ ਕਿਹਾ ਤੇ ਔਲੇ ਦਾ ਖਾਧਾ, ਬਾਅਦ ਚ ਪਤਾ ਚੱਲਦਾ ਵੀ ਕਿੰਨਾ ਗੁਣਕਾਰੀ ਹੁੰਦਾ ਵਾ।
ਬਾਅਦ ਚ ਪਤਾ ਚੱਲਦਾ। ਮੁੜ ਕੇ ਤੁਹਾਨੂੰ ਇੱਕ ਰੋਟੀ ਵੀ ਬਣਾ ਕੇ ਵਿਖਾਉਂਦੇ।
ਆਟਾ ਤੇ ਸਾਰੇ ਘਰ ਚ ਗੁੱਝਦਾ ਵਾ, ਸਾਰੇ ਗੁੰਨਦੇ ਆ, ਪਰ ਇਹ ਹੈ ਕਿ ਗੁੰਨਣ ਦਾ ਤਰੀਕਾ ਜਿਹੜਾ ਵੱਖੋ ਵੱਖ ਹੁੰਦਾ ਵਾ। ਤੇ ਆਟੇ ਨੂੰ ਆਪਾਂ ਚੰਗੀ ਤਰ੍ਹਾਂ ਗੁੰਨਾਂਗੇ ਤੇ ਉਹ ਆਟੇ ਦੀ ਰੋਟੀ ਜਿਹੜੀ ਆ ਉਹ ਵਧੀਆ ਬਣੂਗੀ, ਨਰਮ ਬਣੂਗੀ ਤੇ ਸਾਰੇ ਖੁਸ਼ ਹੋ ਕੇ ਖਾਣਗੇ। ਤੇ ਜੇ ਆਪਾਂ ਆਟਾ ਹੀ ਚੰਗੀ ਤਰ੍ਹਾਂ ਨਹੀਂ ਗੁੰਨਾਂਗੇ, ਥੋੜਾ ਜਿਹਾ ਐਂ ਗੁੰਨ ਕੇ ਤੇ ਇਹਨੂੰ ਇਸ ਤਰ੍ਹਾਂ ਰੱਖ ਦਾਂਗੇ ਤੇ ਫਿਰ ਉੱਤੇ ਰੋਟੀ ਬਣਾਉਣ ਡਿਆ ਉਹ ਟੁੱਟ ਟੁੱਟ ਕੇ ਰੋਟੀ ਲੱਥਦੀ ਆ ਤੇ ਵਧੀਆ ਨਹੀਂ ਬਣਦੀ।
ਉਹ ਰੋਟੀ ਜਿਹੜੀ ਉਹ ਫਿਰ ਫੁੱਲਣੀ ਨਹੀਂ ਆ,
ਮੇਰੀ ਆਟੇ ਦੀ ਗੁੱਝੀ ਰੋਟੀ ਜਿਹੜੀ ਆ ਨਾ ਬਣੀ ਰੋਟੀ ਖਾ ਕੇ ਵੇਖਿਓ ਤੁਸੀਂ, ਜਿਸ ਤਰ੍ਹਾਂ ਮੈਂ ਗੁੰਨਿਆ ਇਸ ਤਰ੍ਹਾਂ ਹੀ ਤੁਸੀਂ ਗੁੰਨ ਕੇ ਵੇਖਿਓ। ਤੇ ਮਹਾਰਾਜ ਦਾ ਜਾਪ ਜ਼ਰੂਰ ਕਰਿਓ ਗੁੰਨਦਿਆਂ ਗੁੰਨਦਿਆਂ, ਤੇ ਕਿਉਂਕਿ ਰੱਬ ਦਾ ਨਾਂ ਲੈਣਾ ਜਿਹੜਾ ਉਹ ਬਹੁਤ ਵਧੀਆ ਗੱਲ ਆ।
ਕਿਉਂਕਿ ਪਰਮਾਤਮਾ ਨੇ ਸਾਨੂੰ ਰਿਜ਼ਕ ਦਿੱਤਾ ਵਾ, ਉਹਦੇ ਸਿਰ ਤੇ ਅਸੀਂ ਰੋਟੀ ਖਾਣ ਡੇ ਆ, ਤੇ ਜੇ ਉਹਦਾ ਨਾਂ ਹੀ ਨਾ ਨਹੀਂ ਲਈਏ ਤੇ ਕਿੰਨੀ ਮਾੜੀ ਗੱਲ ਆ।
ਹਾਂ ਹਾਂ ਤੇ ਹੁਣ ਇਹ ਸਾਡਾ ਆਟਾ ਜਿਹੜਾ ਗਿਆ ਗੁੱਝ, ਤੇ ਇਹਨੂੰ ਆਪਾਂ ਹੁਣ ਇੱਕ ਬਾਉਲ 'ਚ ਕੱਢ ਲੈਂਦੇ ਆ। ਹੁਣ ਇਸ ਤਰ੍ਹਾਂ ਕੱਢ ਕੇ ਆਪਾਂ ਉੱਤੇ ਆਪਾਂ ਤੇਲ ਦਾ ਜਾਂ ਪਾਣੀ ਦਾ ਹੱਥ ਲਾ ਦੇਣਾ ਤੇ ਉਹ ਆਟਾ ਜਿਹੜਾ ਨਾ ਇਹਨੂੰ ਪੰਜ ਮਿੰਟ ਵਾਸਤੇ ਆਪਾਂ ਢੱਕ ਕੇ ਹੁਣ ਰੱਖਾਂਗੇ ਇਹਨੂੰ ਆਟੇ ਨੂੰ।
ਆਹ ਆਟਾ ਕਿੱਡਾ ਵਧੀਆ ਗੁੱਝਾ।
ਇਹਨੂੰ ਆਪਾਂ ਢੱਕ ਕੇ ਰੱਖ ਦਾਂਗੇ ਆਟੇ ਨੂੰ, ਇਸ ਤਰ੍ਹਾਂ ਢੱਕ ਦਾਂਗੇ। ਤੇ ਹੁਣ ਆਪਾਂ ਤੁਹਾਨੂੰ ਰੋਟੀ ਦਾ ਬਣਾਉਣੀ ਦੱਸਾਂਗੇ।
ਇੱਕ ਰੋਟੀ ਤੁਹਾਨੂੰ ਦੱਸ ਦਿੰਨੇ ਆ ਤੇ ਬਾਕੀ ਵੀ ਉਦਾਂ ਬਣਾ ਲੈਣੀ ਆ।
ਹਾਂ, ਤੇ ਆਹ ਵੇਖੋ ਪੇੜਾ ਆਪਾਂ ਲੈਣਾ ਵਾ, ਐ ਧੂੜਾ ਆਪਣਾ ਹੱਥ ਨੂੰ ਲਾ ਲੈਣਾ ਤੇ ਪੇੜਾ ਆਪਾਂ ਕਰਾਂਗੇ ਜਿਸ ਤਰ੍ਹਾਂ ਆਮ ਦੂਜੀ ਰੋਟੀ ਦਾ ਕਰੀਦਾ ਨਾ ਪੇੜਾ, ਇਸੇ ਤਰ੍ਹਾਂ ਹੀ ਕਰਨਾ ਆਪਾਂ। ਤੇ ਧੂੜਾ ਲਾ ਕੇ ਜਿਸ ਤਰ੍ਹਾਂ ਦੂਜੀ ਰੋਟੀ ਵੇਲੀ ਦੀ ਆ ਇਸੇ ਤਰ੍ਹਾਂ ਇਹ ਵੀ ਰੋਟੀ ਵੇਲੀ ਦੀ ਆ, ਪਰ ਰੋਟੀ ਬਣੂਗੀ ਬਹੁਤ ਟੇਸਟੀ, ਕਿਉਂਕਿ ਮਿੱਸੀ ਰੋਟੀ ਤੇ ਵੈਸੇ ਬੜੀ ਸਵਾਦ ਲੱਗਦੀ ਹੈ। ਤੇ ਹੁਣ ਆਪਾਂ ਵੇਲਾਂਗੇ, ਵੇਲਣਾ ਆਪਾਂ ਜ਼ੋਰ ਲਾ ਕੇ ਨਹੀਂ, ਪੋਲੇ ਪੋਲੇ ਹੱਥਾਂ ਨਾਲ ਵੇਲਾਂਗੇ, ਪੋਲੇ ਪੋਲੇ ਹੱਥਾਂ ਨਾਲ।
ਤਵਾ ਹੋ ਗਿਆ ਵਾ ਗਰਮ, ਹੁਣ ਉੱਤੇ ਰੋਟੀ ਰੱਖਦੇ ਆ।
ਲਓ ਜੀ, ਤਵਾ ਸਾਡਾ ਗਰਮ ਹੋ ਗਿਆ ਵਾ ਤੇ ਰੋਟੀ ਆਪਾਂ ਉੱਪਰ ਤਵੇ ਤੇ ਪਾਉਂਦੇ ਆ।
ਤਵਾ ਪੂਰਾ ਗਰਮ ਕਰਕੇ ਇੱਕ ਵਾਰੀ ਚੰਗੀ ਤਰ੍ਹਾਂ ਫੇਰ ਉੱਤੇ ਰੋਟੀ ਲੱਥਦੀ ਹੈ, ਕਿਉਂਕਿ ਜੇ ਪਹਿਲੀ ਰੋਟੀ ਤੇ ਠੰਡੇ ਤਵੇ ਤੇ ਪਾ ਦੋਗੇ, ਫਿਰ ਰੋਟੀ ਉਹ ਪਹਿਲੀ ਜਿਹੜੀ ਉਹ ਸਹੀ ਨਹੀਂ ਬਣਦੀ। ਇਸ ਕਰਕੇ ਪਹਿਲਾਂ ਚੰਗੀ ਤਰ੍ਹਾਂ ਤਵਾ ਗਰਮ ਕਰ ਲੈਣਾ, ਫਿਰ ਉੱਤੇ ਰੋਟੀ ਪਾਉਣੀ।
ਰੋਟੀ ਵੇਖੋ, ਭਾਵੇਂ ਆਪਾਂ ਵਿੱਚ ਵੇਸਣ ਪਾਇਆ ਵਾ, ਬਾਥੂ ਪਾਇਆ ਵਾ, ਸਭ ਕੁਝ ਪਾਇਆ ਵਾ, ਪਰ ਰੋਟੀ ਮਾਸਾ ਨਹੀਂ ਟੁੱਟਦੀ, ਕਿਉਂਕਿ ਦੁੱਧ ਪਾਇਆ ਵਿੱਚ ਇਸ ਕਰਕੇ। ਤੇ ਦੂਜਾ ਆਟਾ ਗੁੰਨਣ ਦਾ ਤਰੀਕਾ ਜਿਹੜਾ ਵਾ ਉਹ ਵੀ ਵਧੀਆ ਹੋਣਾ ਚਾਹੀਦਾ। ਤੇ ਹੁਣ ਆਪਾਂ ਰੋਟੀ ਨੂੰ ਥਲ ਦਿੰਦੇ ਹਾਂ। ਵੇਖੋ ਤਵਾ ਕਿੰਨਾ ਸੋਹਣਾ ਗਰਮ ਹੋਇਆ ਵਾ ਤੇ ਕਿੰਨੀ ਵਧੀਆ ਰੋਟੀ ਬਣ ਰਹੀ ਆ। ਤੇ ਤੁਸੀਂ ਚਾਹੋ ਤਾਂ ਤੁਸੀਂ ਦੇਸੀ ਘਿਓ ਵੀ ਲਾ ਸਕਦੇ ਹੋ। ਰੋਟੀ ਦਾ ਆਪਾਂ ਪਾਸਾ ਪਲਟ ਦਾਂਗੇ ਤੇ ਜਦੋਂ ਆਪਣਾ ਇੱਕ ਪਾਸਾ ਸਿੱਕ ਜਾਣਾ ਵਾ, ਉਹਦੇ ਉੱਤੇ ਆਪਾਂ ਤੇਲ ਲਾ ਦੇਣਾ। ਇਸ ਤਰ੍ਹਾਂ ਤੇਲ ਦੇ ਵਿੱਚ ਤਿਲ ਬਣਾਵਾਂਗੇ ਨਾ ਮਿੱਸੀ ਰੋਟੀ ਤੇ ਇੰਝ ਲੱਗੂਗਾ ਕਿ ਅਸੀਂ ਪਕੌੜੇ ਖਾਣ ਡਏ ਹਾਂ।
ਤੇਲ ਅਸੀਂ ਸਰ੍ਹੋਂ ਦਾ ਹੀ ਵਰਤੀਦਾ ਵਾ, ਰਿਫਾਇੰਡ ਤੇਲ ਨਹੀਂ ਵਰਤਦੇ, ਨਾ ਹੀ ਡਾਲਡਾ ਵਰਤੀਦਾ। ਜਾਂ ਅਸੀਂ ਦੇਸੀ ਘਿਓ ਵਰਤਦੇ ਹਾਂ ਜਾਂ ਅਸੀਂ ਸਰ੍ਹੋਂ ਦਾ ਤੇਲ ਵਰਤਦੇ ਹਾਂ।
ਹਾਂ, ਜੇ ਚੁੱਲ੍ਹੇ ਦਾ ਸੇਕ ਹੋਵੇ ਉਹ ਥੋੜ੍ਹਾ ਜਿਹਾ ਘੱਟ ਕਰ ਦੇਣਾ ਚਾਹੀਦਾ ਵਾ।
ਇੱਕ ਰੋਟੀ ਕਿੱਡੀ ਵਧੀਆ ਲੱਥਣ ਡਈ, ਜਿਹੜਾ ਵੀ ਖਾਊਗਾ ਖਾਣ ਦਾ ਮਜ਼ਾ ਆ ਜਾਊਗਾ।
ਤੇ ਰੋਟੀ ਨੂੰ ਬਹੁਤਾ ਸਾੜਨਾ ਨੀ ਗਾ, ਕਿਉਂਕਿ ਆ ਵੇਖੋ ਤਵਾ ਤਪਿਆ ਸੀ ਸਾਡਾ ਤੇ ਰੋਟੀ ਵੇਖੋ ਕਿੰਨੀ ਵਧੀਆ ਬਣੀ ਆ।
ਮਿੰਟੋ ਮਿੰਟ ਲੱਥ ਗਈ।
ਆ ਵੇਖੋ ਮਿੱਸੀ ਰੋਟੀ, ਕਰੋ ਚੈੱਕ, ਕਿੰਨੀ ਵਧੀਆ ਰੋਟੀ ਬਣੀ ਆ ਤੇ ਕਿੰਨੀ ਨਰਮ ਬਣੀ ਆ।
ਕਰੋ ਚੈੱਕ, ਬਣੀ ਗਈ ਗੱਲਬਾਤ ਪੂਰੀ। ਤੇ ਹੁਣ ਹੁਣ ਸਾਰੀਆਂ ਰੋਟੀਆਂ ਪਕਾ ਕੇ ਫਿਰ ਤੁਹਾਨੂੰ ਵਿਖਾਉਂਦੇ ਆ।
ਰੋਟੀ ਵੇਖੋ ਕਿੰਨੀ ਨਰਮ ਆ। ਵੇਖੋ ਹੁਣ ਸਾਰੀਆਂ ਰੋਟੀਆਂ ਬਣਾ ਕੇ ਫੇਰ ਤੁਹਾਨੂੰ ਵਿਖਾਲਦੇ ਹਾਂ। ਲਓ ਜੀ, ਸਾਡੀ ਮਿੱਸੀ ਰੋਟੀ ਬਣ ਕੇ ਹੋ ਗਈ ਆ ਤਿਆਰ। ਤੇ ਮਿੱਸੀ ਰੋਟੀ ਜਿਹੜੀ ਆ ਬਹੁਤ ਵਧੀਆ ਬਣੀ ਆ। ਤੁਸੀਂ ਵੇਖ ਹੀ ਸਕਦੇ ਜੇ ਕਿੰਨੀਆਂ ਨਰਮ ਨਰਮ ਰੋਟੀਆਂ ਬਣੀਆਂ ਵਾ। ਤੇ ਤੁਸੀਂ ਵੀ ਸਾਡੇ ਤਰੀਕੇ ਨਾਲ ਜਿਹੜਾ ਵਾ ਉਹ ਬਣਾਉਣਾ। ਤੇ ਆਪਾਂ ਤੁਹਾਨੂੰ ਆਟਾ, ਮਿੱਸੀ ਰੋਟੀ ਦਾ ਆਟਾ ਜਿਹੜਾ ਉਹ ਵੀ ਗੁੰਨਣ ਦੀ ਜਾਚ ਦੱਸੀ ਆ ਤੇ ਮਿੱਸੀਆਂ ਰੋਟੀਆਂ ਪਕਾਉਣ ਦੀ ਜਾਚ ਵੀ ਤੁਹਾਨੂੰ ਦੱਸੀ ਆ। ਦੋਨੇ ਤਰੀਕੇ ਆਪਾਂ ਤੁਹਾਨੂੰ ਦੱਸੇ ਆ ਕਿ ਮਿੱਸੀ ਰੋਟੀ ਦਾ ਆਟਾ ਜਿਹੜਾ ਉਹ ਕਿਸ ਤਰ੍ਹਾਂ ਗੁੱਝਦਾ ਵਾ ਤੇ ਜਿਹੜਾ ਇਹ ਰੋਟੀ ਜਿਹੜੀ ਆ ਉਹ ਕਿਸ ਤਰ੍ਹਾਂ ਪੱਕਦੀ ਆ। ਮਿੱਸੀ ਦੀ ਰੋਟੀ ਵਾਸਤੇ ਬਾਥੂ, ਵੇਸਣ, ਪਿਆਜ਼ ਆਪਾਂ ਸਭ ਕੁਛ ਪਾਇਆ ਵਿੱਚ। ਉਹ ਤਾਂ ਅਨਾਰਦਾਨਾ ਉਹ ਤੁਹਾਨੂੰ ਦੱਸ ਹੀ ਦਿੱਤਾ ਆਪਾਂ, ਜਵੈਣ, ਜਿਹੜੀਆਂ ਚੀਜ਼ਾਂ ਚੀਜ਼ਾਂ ਜ਼ਰੂਰੀ ਆ ਆਪਾਂ ਮਿੱਸੀ ਰੋਟੀ ਵਿੱਚ ਇਹ ਪਾਈਆਂ ਆਪਾਂ।
ਅਨਾਰਦਾਨਾ ਵੀ ਪਾਇਆ।
ਤੇ ਇਹ ਰੋਟੀ ਜਿਹੜੀ ਮਿੱਸੀ ਰੋਟੀ ਜਿਹੜੀ ਇਹ ਤੰਦੂਰ 'ਚ ਵੀ ਬਣ ਜਾਂਦੀ ਆ ਤੇ ਤੰਦੂਰ 'ਚ ਵੀ ਬਣੀ ਜਿਹੜੀ ਆ ਰੋਟੀ ਉਹ ਬਹੁਤ ਸਵਾਦ ਲੱਗਦੀ ਆ। ਤੇ ਆਪਾਂ ਇਸ ਤਰੀਕੇ ਨਾਲ ਤਵੇ ਦੇ ਉੱਤੇ ਬਣਾਈ ਆ। ਤੇ ਤੁਹਾਨੂੰ ਸਾਡਾ ਤਰੀਕਾ ਜਿਹੜਾ ਉਹ ਕਿਸ ਤਰ੍ਹਾਂ ਦਾ ਲੱਗਾ ਵਾ ਤੇ ਤੁਸੀਂ ਕਿਹੜੇ ਤਰੀਕੇ ਨਾਲ ਬਣਾਉਂਦੇ ਜੋ, ਕਮੈਂਟ ਕਰਕੇ ਜ਼ਰੂਰ ਦੱਸਣਾ। ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਲਾਈਕ ਸ਼ੇਅਰ ਕਰਨਾ, ਕਮੈਂਟ ਕਰਨਾ ਨਾ ਭੁੱਲਣਾ ਤੇ ਬੈਲ ਆਉਂਦੀ ਘੰਟੀ ਜਿਹੜੀ ਉਹ ਦਬਾ ਦੇਣਾ। ਜਿਹੜੇ ਸਾਡੇ ਚੈਨਲ ਤੇ ਨਵੇਂ ਆ, ਪਲੀਜ਼ ਵੀਡੀਓ ਨੂੰ ਪੂਰੀ ਵੇਖਿਆ ਕਰੋ ਤੇ ਤਾਂ ਹੀ ਪਤਾ ਲੱਗਦਾ, ਜੇ ਸਾਰੀ ਵੇਖੀਏ ਤੇ ਫੇਰ ਹੀ ਪਤਾ ਲੱਗਦਾ ਵਾ, ਤੇ ਵਿੱਚੋਂ ਕੱਟਣੀ ਨਹੀਂ ਚਾਹੀਦੀ। ਤੇ ਬਾਕੀ ਤੁਸੀਂ ਇੱਥੋਂ ਤੱਕ ਸਾਨੂੰ ਪਹੁੰਚਾਇਆ ਵਾ, ਤੁਹਾਡੀ ਸਪੋਰਟ ਵਾ ਸਾਨੂੰ, ਤੇ ਦੱਬ ਕੇ ਸਬਸਕ੍ਰਾਈਬ ਕਰੋ ਤੇ ਦੱਬ ਕੇ ਲਾਈਕ ਸ਼ੇਅਰ ਕਰੋ।